ਲਓ ਜੀ, ਧਰਮਿੰਦਰ ਆਇਆ ਭਾਈ ਆਪਣੇ ਕੋਲੇ ਬੱਕਰੀ ਕ੍ਰਾਸ ਕਰਵਾਉਣ। ਕਾਲੇ ਰੰਗ ਦੀ ਬੱਕਰੀ ਹੈ, ਬੱਕਰੀ ਬਹੁਤ ਸੋਹਣੀ ਹੈ। ਖੈਰ ਸੁੱਖ ਨਾਲ ਬੱਕਰੀ ਬੰਦਾ ਚੰਗੀ ਲਈ ਫਿਰਦਾ। ਹੋਰ ਧਰਮਿੰਦਰ ਬਾਈ, ਕੀ ਹਾਲ ਹੈ?
ਵਧੀਆ ਜੀ।
ਕਿਹੜਾ ਪਿੰਡ ਆਪਣਾ?
ਘਨੌਰ ਜੀ।
ਘਨੌਰ ਤੋਂ। ਘਨੌਰ ਤੋਂ ਕਿੰਨੀ ਵਾਟ ਪੈ ਗਈ?
250 ਕਿਲੋਮੀਟਰ ਜੀ।
250 ਕਿਲੋਮੀਟਰ ਬਾਈ ਦਾ ਅਪ ਡਾਊਨ ਹੈ ਤੇ ਬੱਕਰੀ ਨਾਗ ਤੋਂ ਕ੍ਰਾਸ ਕਰਵਾਉਣ ਆਇਆ। ਇੱਕ ਸਾਈਡ ਆ, 500 ਪਏ ਨਹੀਂ ਅਪ ਡਾਊਨ। ਤੇ ਇੰਨੀ ਵਾਟੋਂ ਬਾਈ ਨਾਲੇ ਤਾਂ ਤੇਲ ਬਾਲਿਆ, ਨਾਲੇ ਫੀਸ ਭਰੇਗਾ।
ਹਾਂਜੀ।
ਤੇ ਹੋਰ ਹੈ ਨਹੀਂ ਸੀ ਰਾਹ 'ਚ ਕਿਤੇ ਬੱਕਰਾ?
ਬੱਕਰਾ ਹੈ ਨਹੀਂ ਸੀ, ਇਹਦੇ ਨਾਲ ਦੀ ਚੀਜ਼ ਨਹੀਂ ਹੈ ਜੀ।
ਵੀ ਚਲੋ ਮਨ ਨੂੰ ਚੰਗਾ ਲੱਗਿਆ, ਜਿਹੜੀ ਗੱਲ ਆ।
ਹਾਂਜੀ, ਹਾਂਜੀ।
ਮਨ ਨੂੰ ਚੰਗਾ ਲੱਗਿਆ ਤੇ ਚਲ ਕੋਈ ਗੱਲ ਨਹੀਂ ਬਾਈ, ਬੱਕਰੀ ਕ੍ਰਾਸ ਕਰਾ ਕੇ ਦਿੰਨੇ। ਜੇ ਕੱਲ੍ਹ ਨੂੰ ਬਈ ਬੱਚੇ ਬੁੱਚੇ ਵੇਚਣੇ ਹੋਏ, ਆਪਣੇ ਕਹੇ ਤੋਂ ਬਾਹਰ ਤਾਂ ਨਹੀਂ ਵੇਚਦਾ?
ਨਹੀਂ ਬਾਈ, ਨਹੀਂ।
ਚਲੋ ਠੀਕ ਆ, ਆਹ ਗੱਲਾਂ ਬਈ ਆਪਾਂ ਕਰ ਲੈਨੇ ਆ ਪਹਿਲਾਂ, ਇਹ ਤੁਕਲ ਮੇਲੇ 'ਚ ਨਹੀਂ ਲਾਉਂਦੇ। ਬਾਕੀ ਨੰਬਰ ਸਕਰੀਨ ਤੇ ਲਾਵਾਂਗੇ ਬਾਈ ਦਾ, ਜੋ ਵੀ ਜਾਣਕਾਰੀ ਲੈਣੀ ਆ ਪੁੱਛ ਲਿਓ। ਜੇ ਬੱਚੇ ਬੁੱਚੇ ਬੁੱਕ ਕਰਾਉਣੇ ਤਾਂ ਵੀ ਪੁੱਛ ਲਿਓ। ਪਹਿਲੀ ਗੱਲ ਤਾਂ ਵੇਚਦਾ ਹੀ ਨਹੀਂ ਮਿਲਦਾ ਤੂੰ ਨਾ?
ਨਹੀਂ, ਹਜੇ ਰੱਖਣੇ ਆ।
ਤਾਂ ਇਹ ਤਾਂ ਇੰਨੀ ਵਾਟ ਭਾਈ ਆਇਆ।
ਹਾਂਜੀ, ਹਾਂ।
ਠੀਕ ਹੈ, ਚਲੋ ਕ੍ਰਾਸ ਕਰਵਾਉਂਦੇ ਆ ਵੀ ਬੱਕਰੀ।